ਗੱਲ Australia visa ਦੀ ਕਰਾਂਗੇ, ਪਰ ਸਪੈਸ਼ਲੀ ਅੱਜ ਫੋਕਸ ਕਰਨ ਜਾ ਰਹੇ ਹਾਂ ਸਪਾਊਸ visa ਦੇ ਉੱਪਰ। ਬਹੁਤ ਚਿਰ ਤੋਂ ਸਾਡੇ ਕੋਲ ਕੁਐਰੀਜ਼ ਆ ਰਹੀਆਂ ਲਗਾਤਾਰ, ਤਾਂ ਇਸ ਲਈ ਅੱਜ ਇਹ ਵੀਡੀਓ ਰਹੇਗੀ ਜਿਸ ਦੇ ਵਿੱਚ ਕੰਪਲੀਟ ਇਨਫੋਰਮੇਸ਼ਨ ਹੈ, ਜਿਨ੍ਹਾਂ ਨੇ ਵੀ ਸਪਾਊਸ visa ਨਾਲ ਲਗਾਉਣਾ ਹੈ, ਸਪਾਊਸ ਦੀ ਕੁਆਲੀਫਿਕੇਸ਼ਨ ਕਿੰਨੀ ਹੋਣੀ ਚਾਹੀਦੀ ਹੈ, ਫੰਡਸ ਨੂੰ ਲੈ ਕੇ ਸਭ ਦੇ ਸਵਾਲ ਰਹਿੰਦੇ ਨੇ ਜਾਂ ਕੀ ਪ੍ਰੋਸੀਜਰ ਹੈ, ਕਿੰਨੇ ਟਾਈਮ ਦੇ ਵਿੱਚ visa ਆਉਂਦਾ ਹੈ, ਇਸ ਉੱਪਰ ਪੂਰੀ ਇਨਫੋਰਮੇਸ਼ਨ ਰਹਿਣ ਵਾਲੀ। ਇਸ ਲਈ ਵੀਡੀਓ ਜ਼ਰੂਰ ਧਿਆਨ ਨਾਲ ਸੁਣ ਲਓ, ਵੇਖ ਲਓ, ਸਮਝ ਲਓ ਤੇ ਆਪਣੇ ਹੋਰ ਫਰੈਂਡਸ ਦੇ ਨਾਲ ਵੀ ਸ਼ੇਅਰ ਕਰ ਦਿਓ ਜੋ ਸਪਾਊਸ visa ਲਗਾਉਣਾ ਤਾਂ ਚਾਹੁੰਦੇ ਆ ਪਰ ਕੰਪਲੀਟ ਇਨਫੋਰਮੇਸ਼ਨ ਉਹਨਾਂ ਨੂੰ ਹੁਣ ਤੱਕ ਨਹੀਂ ਮਿਲ ਪਾ ਰਹੀ ਹੈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਇਹ ਕੰਪਲੀਟ ਇਨਫੋਰਮੇਸ਼ਨ ਸਪਾਊਸ ਵੀਜ਼ਾ ਦੇ ਉੱਪਰ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਮੈਮ, ਜ਼ਰੂਰ ਦੇਖੋ, ਸਵਾਲ ਬਹੁਤ ਸਾਰੇ ਹੁੰਦੇ ਆ, ਉਲਝਣਾ ਜੋ ਹੈ ਸਭ ਨੂੰ ਇੰਨਾ ਜ਼ਿਆਦਾ ਹੋ ਜਾਂਦਾ ਕਿ ਮਿਸ ਇਨਫੋਰਮੇਸ਼ਨ ਕਰਕੇ ਗਲਤ ਪ੍ਰੋਸੀਜਰ ਕਰਦੇ ਨੇ ਕਈ ਔਰ ਜਿਸ ਦੇ ਨਾਲ ਜੋ ਹੈ refusal ਆ ਜਾਂਦਾ। ਸੋ ਸਪਾਊਸ ਵੀਜ਼ਾ ਅੱਜ ਦੇ ਟਾਈਮ ਵਿੱਚ ਹੌਟ ਟੌਪਿਕ ਵੀ ਉਹਨਾਂ ਸਭ ਦੇ ਲਈ ਜੋ Australia ਦਾ ਜਾਣਾ ਚਾਹੁੰਦੇ ਨੇ, ਲੇਕਿਨ ਇਨਫੋਰਮੇਸ਼ਨ ਪੂਰੀ ਨਹੀਂ ਹੈ। So main main point spouse visa ਨੂੰ ਲੈ ਕੇ ਇਹੀ ਹੋ ਜਾਂਦੇ ਆ ਕਿ ਕੁਆਲੀਫਿਕੇਸ਼ਨ ਦੇ ਬਾਰੇ, ਫੰਡਸ ਬਾਰੇ, ਪ੍ਰੋਸੀਜਰ, ਪੇਪਰ ਵਰਕ ਜਾਂ ਕਿੰਨੇ ਉਹਨਾਂ ਦੇ ਕੋਲ ਉਹਨਾਂ ਦੇ I T R ਨੂੰ ਲੈ ਕੇ। ਮੈਂ ਜ਼ਰੂਰ ਚਾਹੂੰਗੀ ਮੈਮ, ਸਾਰੇ ਹੀ ਡਾਊਟਸ ਜਿਹੜੇ ਆ ਅੱਜ ਦੀ ਵੀਡੀਓ ਜ਼ਰੀਏ ਤੁਸੀਂ ਕਲੀਅਰ ਕਰ ਦਿਓ।
ਹਰਜੋਤ ਜੀ, ਮੈਂ ਬਹੁਤ ਮੈਨੂੰ ਕਹਿਣਾ ਚਾਹੀਦਾ ਕਿ ਮੋਟੀਵੇਟਿਡ ਹਾਂ ਇਸ ਟੌਪਿਕ ਤੇ ਬੋਲਣ ਵਾਸਤੇ।
ਹੂੰ
ਕਾਫੀ ਸਟੂਡੈਂਟਸ ਭੇਜੇ ਮੈਂ ਸਪਾਊਸ ਵੀਜ਼ਾ ਤੇ, ਔਰ ਸਟੂਡੈਂਟਸ ਨੂੰ ਕਈ ਵਾਰੀ ਯਕੀਨ ਨਹੀਂ ਹੁੰਦਾ। Australia ਵਰਗੀ ਕੰਟਰੀ ਸਪਾਊਸ ਵੀਜ਼ਾ ਨੂੰ ਲੈ ਕੇ ਥੋੜਾ ਜਿਹਾ ਸਟ੍ਰਿਕਟ ਹੋ ਗਈ ਸੀ ਕਿ ਪਿੱਛੇ, ਲੇਕਿਨ ਕੁਝ ਇਦਾਂ ਦੇ ਕੋਰਸਿਸ ਹੈ ਜਿਹਦੇ ਵਿੱਚ ਇੱਕ ਸੌ ਇੱਕ ਪਰਸੈਂਟ visa ਆਉਂਦਾ ਹੀ ਆਉਂਦਾ ਹੈ ਮੈਕਸਿਮਮ।
ਹੂੰ ਹੂੰ
ਕਿੱਦਾਂ ਦੇ ਕੋਰਸਿਸ ਹੈ ਉਹ? ਮਾਸਟਰ ਬਾਈ ਰਿਸਰਚ। ਉਹ ਕਿਉਂਕਿ ਰਿਸਰਚ ਦੇ ਵਿੱਚ ਆ ਜਾਂਦਾ। ਤੁਸੀਂ ਕੋਈ ਵੀ ਮਾਸਟਰ ਵਾਸਤੇ ਜਾ ਸਕਦੇ ਹੋ ਜੇ ਪ੍ਰੋਫਾਈਲ ਠੀਕ ਹੈ। ਉਹਦੇ ਵਿੱਚ ਰੂਲਸ ਕੀ ਹੈ? ਵਨ ਈਅਰ ਓਲਡ ਮੈਰਿਜ ਹੋਣੀ ਚਾਹੀਦੀ ਹੈ, ਹਸਬੈਂਡ ਦੀ ਕੁਆਲੀਫਿਕੇਸ਼ਨ ਇਕੁਇਵਲੈਂਟ ਹੋਣੀ ਚਾਹੀਦੀ ਹੈ, ਐਂਡ ਮਤਲਬ ਹਸਬੈਂਡ ਦੇ ਵਰਕਿੰਗ ਹੋਏ, I T R ਉਹਦੀ ਜਾਣੀ ਚਾਹੀਦੀ ਹੈ, ਨਾਲ ਬੱਚੇ ਵੀ ਜਾ ਸਕਦੇ। ਪਰ ਯੂਨੀਵਰਸਿਟੀਆਂ ਥੋੜਾ ਕਤਰਾਉਂਦੀਆਂ ਲੈਂਦੇ ਹੋਏ ਕਿ ਕੱਲ੍ਹ ਨੂੰ refusal ਨਾ ਆ ਜਾਏ।
ਹੂੰ
ਬਟ ਸਾਡੇ ਕੋਲ ਇੱਕ ਇੱਦਾਂ ਦਾ ਪ੍ਰੋਡਕਟ ਹੈ ਮਾਸਟਰ ਬਾਈ ਰਿਸਰਚ, ਜਿਹਦੇ ਵਿੱਚ ਸਟੂਡੈਂਟ ਜਿਹੜਾ ਹੈ ਉਹ ਫੁੱਲ ਟਾਈਮ ਕੰਮ ਕਰ ਸਕਦਾ ਹੈ ਔਰ ਉਹਦਾ ਸਪਾਊਸ ਵੀ ਫੁੱਲ ਟਾਈਮ ਕੰਮ ਕਰ ਸਕਦਾ ਹੈ, ਔਰ ਉਹਦੇ visa ਚਾਂਸਸ ਮਾਸਟਰਸ ਦੇ ਨਾਲ ਜ਼ਿਆਦਾ ਹੈ, ਕਿਉਂਕਿ ਬਾਈ ਰਿਸਰਚ ਹੈ, ਟੂ ਟੂ ਥ੍ਰੀ ਇਅਰ the studies ਹੈ, ਥ੍ਰੀ ਇਅਰ ਦਾ ਪੋਸਟ ਸਟੱਡੀ ਵਰਕ ਪਰਮਿਟ ਹੈ ਔਰ ਬੱਚਿਆਂ ਦੀ ਫ੍ਰੀ ਐਜੂਕੇਸ਼ਨ ਹੈ।
ਓਕੇ ਹੂੰ
ਇੰਨੇ ਜ਼ਿਆਦਾ ਇਹਦੇ ਵਿੱਚ ਜਿਹੜੇ ਹੈ ਬੈਨੀਫਿਟਸ ਹੈ, ਬਹੁਤ ਲੁਭਾਵਣੇ ਪੁਆਇੰਟਸ ਹੈ ਸਟੂਡੈਂਟਸ ਵਾਸਤੇ।
ਬੈਨੀਫਿਟਸ
ਔਰ ਫੀਸ ਤੁਸੀਂ ਯਕੀਨ ਨਹੀਂ ਕਰੋਗੇ ਕਿੰਨੀ ਫੀਸ ਹੈ, ਤੇਈ ਹਜ਼ਾਰ ਡਾਲਰ ਸਾਰੀ ਸਾਲ ਦੀ ਫੀਸ, ਤੇਈ ਹਜ਼ਾਰ ਡਾਲਰ, ਬਾਰਾਂ ਤੇਰਾਂ ਲੱਖ ਮੈਨੂੰ ਲੱਗਦਾ ਸਾਰੀ ਮਿਲਾ ਕੇ ਤੁਹਾਡੀ ਫੀਸ ਬਣਦੀ ਹੈ ਸਾਲ ਦੀ।
ਹੂੰ ਹੂੰ
ਐਂਡ ਆਈਲਟਸ ਜਿਹੜਾ ਚਾਹੀਦਾ ਛੇ ਪੁਆਇੰਟ ਪੰਜ band, not less than six band। ਲੇਕਿਨ ਇਹਦੇ ਵਿੱਚ ਹਰ ਸਟੂਡੈਂਟ ਨਹੀਂ ਐਡਮਿਸ਼ਨ ਲੈ ਸਕਦਾ, ਗੱਲ ਖਾਲੀ ਇੰਨੀ ਆ।
ਓਕੇ।
ਇਹਦੇ ਵਿੱਚ ਸਟੈਮ ਕੋਰਸਿਸ ਵਾਲੇ, ਮਤਲਬ ਸਾਇੰਸ ਵਾਲਾ ਜਿਹੜਾ student, B S C medical, non medical, ਜ਼ਿਆਦਾਤਰ ਸਾਡੀ ਕੋਸ਼ਿਸ਼ ਹੁੰਦੀ ਨਾਨ ਮੈਡੀਕਲ ਵਾਲਾ ਬੱਚਾ ਹੋਏ, ਕੰਪਿਊਟਰ ਵਾਲਾ ਬੱਚਾ ਹੋਏ, ਬੀਟੈਕ ਵਗੈਰਾ ਕੀਤੀ ਹੋਏ, ਬੀਐਸਸੀ ਕੰਪਿਊਟਰ ਹੋਏ, ਠੀਕ ਹੈ।
ਹੂੰ
ਇਹ ਸਾਰੇ ਇੰਜੀਨੀਅਰਿੰਗ ਤੋਂ ਰਿਲੇਟਡ ਕੋਈ ਮਰਜ਼ੀ ਆ ਜਾਏ। ਤੇ ਜਿੰਨੇ ਸਟੈਮ ਵਾਲੇ ਬੱਚੇ ਹੈ ਜਾਂ ਜਿਨ੍ਹਾਂ ਨੇ ਬੀਐਡ ਵਗੈਰਾ ਕੀਤੀ ਹੋਈ ਹੈ, ਉਹ ਅਸੀਂ ਸਟੂਡੈਂਟਸ ਲੈਂਦੇ ਹਾਂ। ਮੈਰਿਡ ਹੋਏ ਕੋਈ ਪ੍ਰੋਬਲਮ ਨਹੀਂ ਹੈ, ਸਪਾਊਸ ਨਾਲ ਜਾ ਸਕਦਾ ਹੈ, ਔਰ ਜੇ ਤੁਹਾਡਾ ਬੇਬੀ ਹੈ ਉਹ ਵੀ ਨਾਲ ਨਾਲ ਜਾ ਸਕਦਾ, ਜਾਂ ਦੋ ਬੱਚੇ ਉਹ ਵੀ ਨਾਲ ਜਾ ਸਕਦੇ ਆ। ਬੈਨੀਫਿਟ ਕੀ ਹੈ ਕਿ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ, ਕਿਉਂਕਿ ਰਿਸਰਚ ਕਰਨੀ ਹੈ ਉਹ ਘਰ ਬੈਠ ਕੇ ਤੁਸੀਂ ਕਰ ਸਕਦੇ ਹੋ। ਉਹ ਤੁਸੀਂ ਸਬਮਿਟ ਕਰਾਉਣੀ ਹੈ ਜਿਸ ਦਿਨ ਉਹ ਬੁਲਾਉਂਦੇ ਆ ਜਾਂ ਫੈਕਲਟੀ ਨਾਲ ਤੁਸੀਂ ਟਾਈਮ ਲੈਂਦੇ ਹੋ। ਔਰ ਇਹਦੇ ਵਿੱਚ ਜਿਹੜਾ ਹੈ ਸਪਾਊਸ ਵੀ ਫੁੱਲ ਟਾਈਮ ਕੰਮ ਕਰ ਸਕਦਾ ਹੈ।
ਹੂੰ
ਤੁਸੀਂ ਇਹ ਦੇਖੋ ਕਿ visa ਜਿਹੜਾ ਪੋਸਟ ਸਟੱਡੀ ਵਰਕ ਪਰਮਿਟ ਵੀ ਹੈ ਜਿਹੜਾ, ਉਹ ਵੀ ਥ੍ਰੀ ਇਅਰਸ ਦਾ ਮਿਲ ਰਿਹਾ, ਵੈਸੇ ਟੂ ਇਅਰਸ ਦਾ ਹੁੰਦਾ ਮਾਸਟਰਸ ਦੇ ਵਿੱਚ।
ਹੂੰ
ਤੇ ਇਹ ਚੀਜ਼ ਜਿਹੜੀ ਹੈ ਸਟੂਡੈਂਟ ਨੂੰ ਕਾਫੀ ਜ਼ਿਆਦਾ ਬੈਨੀਫਿਟ ਦੇ ਸਕਦੀ ਹੈ। ਤੁਸੀਂ ਇਸ ਕੋਰਸ ਨੂੰ ਕਰਕੇ ਸੈਟਲਮੈਂਟ ਦੀ ਤਰਫ ਬਹੁਤ ਜਲਦੀ ਜਾ ਸਕਦੇ ਹੋ। ਮਤਲਬ ਇਹ ਨਹੀਂ ਕਿ ਖਾਲੀ ਸਪਾਊਸ ਵਾਸਤੇ, ਇਹਦੇ ਵਿੱਚ ਬੱਚਾ ਇਕੱਲਾ ਵੀ ਜਾ ਸਕਦਾ ਹੈ ਜੇ ਮੈਰਿਡ ਨਹੀਂ ਹੈ। ਇਹ ਨਹੀਂ ਕਿ ਸਪੈਸ਼ਲੀ ਸਪਾਊਸ ਹੀ ਜਾਏਗਾ, ਬਟ ਜਿਹੜੇ ਸਪਾਊਸ ਵਾਲਿਆਂ ਨੂੰ ਕੋਈ ਆਪਸ਼ਨ ਨਹੀਂ ਮਿਲਦੇ, ਮੈਰਿਡ ਹੈ, ਜਾਣਾ ਚਾਹੁੰਦੇ ਹੈ, ਉਹਨਾਂ ਦੇ ਵਾਸਤੇ ਇੱਕ ਇਹ ਆਪਸ਼ਨ ਬਹੁਤ ਅੱਛੀ ਹੈ ਤੇ ਉਹ ਬੱਚੇ ਜਿਹੜੇ ਇਹਦੇ ਵਿੱਚ ਜਾ ਸਕਦੇ ਆ।
ਬਿਲਕੁਲ। ਹੂੰ ਹੂੰ ਜੀ ਬਿਲਕੁਲ। ਸੋ ਮੈਂ ਜ਼ਰੂਰ ਚਾਹਾਂਗੀ, ਦੇਖੋ ਇੰਨੇ ਸਾਰੇ ਬੈਨੀਫਿਟਸ ਜਿੱਥੇ ਮਿਲ ਰਹੇ ਆ, ਚੰਗੀ ਆਪਸ਼ਨਸ ਜਿਹੜੇ ਚੰਗੇ ਮਾਹਿਰ ਜਿਹੜੇ ਸਲਾਹਕਾਰ ਨੇ ਨਾ, visa ਐਕਸਪਰਟਸ ਨੇ, ਉਹੀ ਤੁਹਾਨੂੰ ਦੱਸ ਸਕਦੇ ਨੇ, ਜਿਹੜੇ ਕਿ ਚਾਹੁੰਦੇ ਨੇ ਕਿ ਸਟੂਡੈਂਟ ਦਾ ਫਾਇਦਾ ਜ਼ਿਆਦਾ ਤੋਂ ਜ਼ਿਆਦਾ ਹੋਵੇ, ਜਿਹੜੀਆਂ ਚੰਗੀਆਂ ਆਪਸ਼ਨਸ ਨੇ ਸਟੂਡੈਂਟ ਅਵੇਅਰ ਹੋਵੇ ਤੇ ਉਹ ਚੰਗੀ ਆਪਸ਼ਨਸ ਦੇ ਨਾਲ ਹੀ genuine ਵੇ ਦੇ ਨਾਲ ਅੱਗੇ ਵਧਣ। ਸੋ ਵੀਨਾ ਗੋਇਲ ਮੈਮ ਕਈ ਸਾਲਾਂ ਤੋਂ ਜੋ ਹੈ ਸਟੂਡੈਂਟਸ ਨੂੰ ਇਸੇ ਤਰ੍ਹਾਂ ਗਾਈਡ ਕਰਦੇ ਆ ਰਹੇ ਨੇ।
ਇੱਕ ਚੀਜ਼ ਹੋਰ ਦੱਸੂੰਗੀ ਛੋਟੀ ਜਿਹੀ ਕਿ ਹੁਣ ਸਪਾਊਸ ਤੇ ਮੇਨ ਐਪਲੀਕੈਂਟ ਫੰਡਿੰਗ ਦੋਨਾਂ ਦੀ ਦਿਖਾਣੀ ਪਏਗੀ।
ਜੀ ਜੀ ਹਾਂਜੀ
ਸਪਾਊਸ ਦਾ ਜਿਹੜਾ ਖਾਲੀ ਤੁਸੀਂ ਪੰਜ ਛੇ ਲੱਖ ਰੁਪਏ ਆਪਾਂ ਨੂੰ ਐਕਸਟਰਾ ਹੋਰ ਦਿਖਾਉਣਾ ਪੈਂਦਾ, ਦਸ ਹਜ਼ਾਰ ਡਾਲਰ ਐਕਸਟਰਾ ਦਿਖਾਉਣਾ ਪੈਂਦਾ।
ਹੂੰ
ਜੇ ਐਡੀਸ਼ਨਲ ਬੱਚਾ ਸੱਤ ਹਜ਼ਾਰ ਡਾਲਰ ਉਹਨਾਂ ਦਾ ਆਉਂਦਾ, ਤਾਂ ਕੋਈ ਬਹੁਤ ਜ਼ਿਆਦਾ ਨਹੀਂ ਦਿਖਾਣੇ। ਜਿਹੜੇ ਮੇਨ ਐਪਲੀਕੈਂਟ ਦੇ ਫੰਡ ਸ਼ੋ ਕਰਨੇ ਆ, ਉਹਦੇ ਵਿੱਚ ਥੋੜ੍ਹੇ ਜਿਹੇ ਫੰਡ ਹੋਰ ਐਡੀਸ਼ਨ ਹੋ ਜਾਂਦੇ ਆ। ਐਂਡ ਇਹਦੇ ਵਿੱਚ ਜਿਹੜੇ ਆ ਸਪਾਊਸ ਮੇਨ ਕੈਂਡੀਡੇਟ ਦਾ ਜਿਹੜਾ ਫੰਡ ਆ, ਉਹ ਇਨ ਲਾਜ਼ ਵਾਲੇ ਵੀ ਸ਼ੋ ਕਰ ਸਕਦੇ ਆ ਜੋ ਮੈਰਿਡ ਹੈ। ਅਨਮੈਰਿਡ ਹੈ ਤੇ ਪੇਰੈਂਟਸ ਨੇ ਸ਼ੋ ਕਰਨਾ, ਜੇ ਮੈਰਿਡ ਹੈ ਤੇ ਇਨ ਲਾਜ਼ ਤੇ ਹਸਬੈਂਡ ਵੀ ਸ਼ੋ ਕਰ ਸਕਦੇ ਆ।
ਹੂੰ ਜੀ। ਸੋ ਦੇਖ ਲਓ ਤੁਸੀਂ ਕਿ ਬਹੁਤ ਹੀ ਅਸੀਂ ਇਸ ਨੂੰ ਕੋਈ ਔਖਾ ਪ੍ਰੋਸੈਸ ਨਹੀਂ ਕਹਿ ਸਕਦੇ ਕਿ Australia ਪਹੁੰਚਣਾ ਹੈ, ਸਪਾਊਸ ਨੇ ਵੀ ਨਾਲ ਜਾਣਾ ਹੈ, ਤਾਂ ਬਹੁਤ ਹੀ ਈਜ਼ੀ ਰਸਤਾ ਅਸੀਂ ਇਸ ਨੂੰ ਕਹਿ ਸਕਦੇ ਹਾਂ ਕਿ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ। ਬਾਕੀ ਜ਼ਰੂਰ ਫਿਰ ਤੋਂ ਕਹੂੰਗੀ, ਸਵਾਲ ਮਨ ਵਿੱਚ ਕਈਆਂ ਦੇ ਹੁੰਦੇ ਨੇ ਕਿਉਂਕਿ ਹਰੇਕ ਦੀ ਪ੍ਰੋਫਾਈਲ ਡਿਫਰੈਂਟ ਹੈ, ਫੰਡਸ ਨੂੰ ਲੈ ਕੇ ਥੋੜੀ ਕੁਐਰੀਜ਼ ਰਹਿੰਦੀਆਂ, ਤਾਂ ਤੁਸੀਂ ਜਿਹੜਾ ਨੰਬਰ ਡਿਸਪਲੇ ਹੈ ਨਾ, ਇਸ ਦੇ ਉੱਪਰ ਹੁਣੇ ਕਾਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਜਾਂ ਫਿਰ ਤੁਸੀਂ ਨੈਵੀਗੇਟਰਸ ਓਵਰਸੀਜ਼ ਆਫਿਸ ਵਿਜ਼ਿਟ ਕਰੋ, ਆਪਣੇ documents ਨਾਲ ਲੈ ਕੇ ਜ਼ਰੂਰ ਜਾਓ, ਮੈਮ ਨੂੰ ਵੀ ਮਿਲ ਸਕਦੇ ਹੋ ਤਾਂ ਕਿ ਤੁਸੀਂ ਆਪਣੇ documents ਦੀ ਅਸੈਸਮੈਂਟ ਕਰਵਾਓ ਤੇ ਉਸ ਦੇ ਅਕੋਰਡਿੰਗਲੀ ਜੋ ਹੈ ਅਗਲਾ ਰਸਤਾ ਸਹੀ ਢੰਗ ਦੇ ਨਾਲ ਚੁਣ ਸਕਦੇ ਹੋ ਤੁਸੀਂ। ਸੋ ਬਹੁਤ ਬਹੁਤ thanks ma'am, ਇਹ ਪੂਰੀ ਇਨਫੋਰਮੇਸ਼ਨ ਤੁਸੀਂ ਅੱਜ ਸਾਂਝੀ ਕੀਤੀ ਹੈ ਸਾਡੇ ਦਰਸ਼ਕਾਂ ਦੇ ਨਾਲ, ਸਟੂਡੈਂਟਸ ਦੇ ਨਾਲ। ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.